ਕਿ ਜਿਹੜੀ ਚਾਟੀ ਦੀ ਲੱਸੀ ਕਿੱਦਾਂ ਬਣਦੀ ਹੈ, ਕੀ ਫਾਇਦੇ ਹੈ ਇਹਦੇ ਤੇ ਲੋਕਾਂ ਨੂੰ ਕਿਉਂ ਪੀਣੀ ਚਾਹੀਦੀ ਹੈ ਤੇ ਕਿਉਂ ਦਿਨ ਬ ਦਿਨ ਇਹ ਜਿਹੜੀ ਹੈ ਗਾਇਬ ਹੁੰਦੀ ਨਜ਼ਰ ਆ ਰਹੀ ਹੈ।
ਚਾਟੀ ਦੀ ਲੱਸੀ ਜੀ, ਇਹ ਜਿਹੜਾ ਇਹਦਾ ਪ੍ਰੋਸੀਜਰ ਆ, ਦੁੱਧ ਨੂੰ ਕਾੜ ਕੇ ਬਣਾਇਆ ਜਾਂਦਾ ਸਾਰੀ ਦਿਹਾੜੀ, ਸੱਤ ਅੱਠ ਘੰਟੇ ਦਾ ਪ੍ਰੋਸੀਜਰ ਆ ਇਹ।
ਹਾਂਜੀ।
ਇਹਨੂੰ ਸਾਰੀ ਦਿਹਾੜੀ ਅੱਗ ਦੇ ਉੱਤੇ ਕਾੜਿਆ ਜਾਂਦਾ ਵਾ।
ਤੇ ਲਾਲੀ ਤੇ ਜਿਹੜੀ ਚਿੱਟੀ ਲੱਸੀ ਹੁੰਦੀ ਬਾਬਾ ਜੀ, ਕੀ ਫਰਕ ਹੈ ਦੋਨਾਂ 'ਚ ਕੋਈ?
ਹਾਂਜੀ, ਕੜ ਕਾੜਨ ਦਾ ਫਰਕ ਆ, ਉਹਦਾ ਜਿਹੜਾ ਸੇਕ ਦਾ ਫਰਕ ਆ, ਮੱਠਾ ਮੱਠਾ ਸੇਕ ਲੱਗਣਾ ਉਹਦਾ ਦੁੱਧ ਨੂੰ, ਛੇ ਸੱਤ ਘੰਟੇ ਟਾਈਮ ਦੇਣਾ, ਉਬਾਲਣਾ ਉਹਨੂੰ, ਉਹਦਾ ਹੀ ਨਾਲ ਹੀ ਲਾਲੀ ਆਉਣੀ ਆ, ਦੂਸਰੇ ਨਾਲ ਨਹੀਂ।
ਹੁਣ ਇੱਕ ਗੱਲ ਹੋਰ ਦੱਸੋ, ਜਿਹੜੀ ਚਾਟੀ ਦੀ ਲੱਸੀ ਹੈ ਇਹ ਇੰਨੀ ਦਿਨ ਬ ਦਿਨ ਘਟਦੀ ਕਿਉਂ ਨਜ਼ਰ ਆ ਰਹੀ ਹੈ? ਲੱਸੀ ਨਾਰਮਲੀ ਵੀ ਨਹੀਂ ਤੁਹਾਨੂੰ ਪੀਣ ਨੂੰ ਮਿਲਣੀ ਹੈ, ਪੈਕਟਾਂ ਵਾਲੀ ਆ ਰਹੀ ਹੈ, ਵੇਰਕਾ ਤੋਂ ਮਿਲਦੀ ਹੈ, ਕਦੇ ਕਿੱਦਾਂ ਮਿਲਦੀ ਹੈ। ਜਿਹੜੀ ਘਰ ਦੀ ਲੱਸੀ ਹੁੰਦੀ ਹੈ ਤੇ ਪੈਕਟਾਂ ਵਾਲੀ ਲੱਸੀ 'ਚ ਕੀ ਫਰਕ ਹੁੰਦਾ?
ਬਣੀ ਬਣਾਈ ਵੀ ਆਉਣ ਲੱਗ ਗਈ ਹੁਣ, ਵੇਰਕਾ ਹੀ ਤਾਂ ਚਲੋ ਆਉਂਦੀ ਆ, ਹੋਰ ਵੀ ਕਈ ਕੰਪਨੀਆਂ ਦੀਆਂ ਆਉਣ ਲੱਗ ਗਈਆਂ। ਜਿਹੜੀ ਘਰ ਦੀ ਲੱਸੀ ਆ, ਇਹ ਵਧੀਆ ਪਿਓਰ ਦੁੱਧ ਤੋਂ ਤਿਆਰ ਹੁੰਦੀ ਆ ਅਤੇ ਇਹਨੂੰ ਟਾਈਮ ਵੀ ਜ਼ਿਆਦਾ ਲੱਗਦਾ।
ਅੱਛਾ।
ਅਤੇ ਬਾਕੀ ਆ ਸਪਰੇਟਾ ਵਗੈਰਾ ਹੋਰ ਕਈ ਦੁੱਧ ਤੋਂ ਬਣਦੇ ਆ, ਪਰ ਉਹਦਾ ਟੇਸਟ ਨਹੀਂ ਬਣਦਾ ਜਿਹੜਾ ਚਾਟੀ ਦੀ ਲੱਸੀ ਦਾ।
ਅੱਛਾ ਅੱਛਾ।
ਹਾਂਜੀ,
ਬਾਬਾ ਜੀ, ਇੱਕ ਗੱਲ ਹੋਰ ਹੈ, ਜਿਵੇਂ ਜਿਹੜੀ ਅੱਜ ਕੱਲ੍ਹ ਲੱਸੀ ਬੜੀ ਘਟਦੀ ਨਜ਼ਰ ਆ ਰਹੀ ਹੈ। ਪਹਿਲਾਂ ਜਿਵੇਂ ਪੰਜਾਬ ਦੀ ਆਨ ਬਾਨ ਸ਼ਾਨ ਦੁੱਧ ਹੁੰਦਾ ਸੀ, ਲੱਸੀ, ਮੱਖਣ, ਘਿਓ ਦੇਸੀ, ਹੁਣ ਲੱਸੀ ਦਾ ਚਲਨ ਕਿਉਂ ਘਟ ਗਿਆ, ਇੰਨਾ ਘਟਦਾ ਨਜ਼ਰ ਕਿਉਂ ਆ ਰਿਹਾ?
ਲੱਸੀ ਦਾ ਜ਼ਿਆਦਾ ਜੀ, ਇੱਕ ਤਾਂ ਜਿਹੜਾ ਡੰਗਰ ਪਸ਼ੂ ਦਾ ਮਹਿੰਗੇ ਬਹੁਤ ਹੋ ਗਏ ਅਤੇ ਇੱਕ ਇਹਦੇ ਬਾਰੇ ਰੁਚੀ ਲੋਕਾਂ ਦੀ ਬਹੁਤ ਘੱਟ ਗਈ। ਗਰੀਬ ਤਬਕਾ ਹੁੰਦਾ ਸੀ, ਦੋ ਦੋ ਚਾਰ ਚਾਰ ਮੱਝਾਂ ਹਰ ਇੱਕ ਦੇ ਖੜ੍ਹੀਆਂ ਹੁੰਦੀਆਂ ਸੀ ਅਤੇ ਉਹ ਚਾਰਾ ਮਹਿੰਗਾ ਹੋ ਗਿਆ, ਤੂੜੀ ਮਹਿੰਗੀ ਹੋ ਗਈ, ਜੇ ਆਹ ਜਿਹੜਾ ਖੁਰਾਕ ਆ ਉਹਦੀ, ਉਹ ਵੀ ਮਹਿੰਗੀ ਹੋ ਗਈ।
ਹਾਂਜੀ ਹਾਂਜੀ। ਕੀ ਤੁਹਾਨੂੰ ਲੱਗਦਾ ਹੈ ਵੀ ਸਰਦੀਆਂ 'ਚ ਪੀਣੀ ਚਾਹੀਦੀ ਹੈ, ਗਰਮੀਆਂ 'ਚ ਨਹੀਂ ਪੀਣੀ ਚਾਹੀਦੀ ਹੈ?
ਨਹੀਂ, ਇਹ ਵਹਿਮ ਆ ਜੀ। ਇਹਨੂੰ ਸਰਦੀ ਦੇ ਵਿੱਚ ਵੀ ਪੀ ਸਕਦੇ ਹੋ, ਗਰਮੀ ਦੇ ਵਿੱਚ ਵੀ ਤਾਂ ਪੀਂਦੇ ਹੀ ਪੀਂਦੇ ਲੋਕ।
ਅੱਛਾ।
ਕੋਈ ਇਹਦਾ ਨਹੀਂ ਹੈ ਐਵੇਂ ਕਹਿ ਦਿੰਦੇ ਆ ਵੀ ਜ਼ੁਕਾਮ ਹੋ ਜੂ ਜਾਂ ਖੰਘ ਹੋ ਜੂ, ਕੋਈ ਇਹਦਾ ਸਾਈਡ ਇਫੈਕਟ।
ਕਹਿੰਦੇ ਵੀ ਜ਼ੁਕਾਮ ਹੋ ਜਾਊਗਾ। ਅੱਛਾ।
ਹਾਂਜੀ,
ਤੇ ਬਾਬਾ ਜੀ, ਇੱਕ ਗੱਲ ਹੋਰ ਹੈ ਵੀ ਜਿਹੜੀ ਜਿਹੜੀ ਲੱਸੀ ਹੈ ਹੁਣ ਪਿਓਰ ਲੱਸੀ ਹੁੰਦੀ ਹੈ, ਮਿਲਦੀ ਹੈ ਕਿਤੋਂ ਪੈਕਟਾਂ 'ਚੋਂ ਜਾਂ ਦੁਕਾਨਾਂ ਤੋਂ?
ਨਹੀਂ, ਪਿਓਰ ਨਹੀਂ ਮਿਲਦੀ। ਪਿਓਰ ਤਾਂ ਜੋ ਆਪਣੇ ਘਰੇ ਪ੍ਰੋਡਕਟ ਤਿਆਰ ਹੁੰਦਾ ਉਹਨੂੰ ਹੀ ਪਿਓਰ ਕਿਹਾ ਜਾਂਦਾ, ਬਾਹਰਲੇ ਨੂੰ ਨਹੀਂ ਮੰਨਦੇ।
ਅੱਛਾ ਬਾਬਾ ਜੀ, ਇਹਦੇ ਕੀ ਕੀ ਫਾਇਦੇ, ਮਾੜੇ ਫਾਇਦੇ ਗਿਣਾਓ ਜੀ ਚਾਟੀ ਦੇ ਲੱਸੀ ਦੇ। ਜੀ ਸਾਰਿਆਂ ਨੂੰ Punjab Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ ਬਹੁਤ ਸਵਾਗਤ ਕਰਦਾ ਹਾਂ। ਇਸ ਵਕਤ ਮੌਜੂਦ ਹਾਂ ਪਿੰਡ ਮੁੱਲਾਪੁਰ ਦੇ ਕੋਲ ਤੇ ਮੁੱਲਾਪੁਰ ਦਾਖਾ ਜਿਹੜਾ ਕਸਬਾ ਇੱਥੇ ਪੈਂਦਾ ਵਾ, ਤੇ ਨਾਲ ਹੀ ਮੇਰੇ ਮੈਕਡੋਨਲਡ ਵਰਗੇ ਵੱਡੇ ਬ੍ਰਾਂਡ ਇੱਥੇ, ਕੇ ਐਫ ਸੀ, ਹਲਦੀਰਾਮ ਵਰਗੇ ਦੀ ਮਾਰਕੀਟ ਬਹੁਤ ਵਧੀਆ ਬਣ ਰਹੀ ਹੈ ਇੱਥੇ, ਮਾਸ਼ਾਅੱਲਾ ਬਹੁਤ ਸੋਹਣੀ ਲੱਗਦੀ ਹੈ। ਉਹਦੇ ਨਾਲ ਹੀ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਇਹ ਚਾਟੀ ਦੀ ਲੱਸੀ ਵੇਚਦੇ ਨੇ।
ਇਹ ਚਾਟੀ ਦੀ ਲੱਸੀ ਦੀ ਖਾਸ ਬਾਤ ਕੀ ਹੈ, ਖਾਸ ਗੱਲਬਾਤ ਕੀ ਹੈ ਕਿ ਖਾਸ ਇਹੀ ਹੈ ਕਿ ਅੱਜ ਕੱਲ੍ਹ ਨਾਰਮਲ ਜਿਹੜੀ ਲੱਸੀ ਹੈ ਪਿੰਡਾਂ ਦੇ ਵਿੱਚ ਬਹੁਤ ਥੋੜ੍ਹੀ ਥੋੜ੍ਹੀ ਮਿਲ ਰਹੀ ਹੈ, ਸ਼ਹਿਰਾਂ 'ਚ ਤਾਂ ਦੇਖਣ ਨੂੰ ਨਹੀਂ ਮਿਲਦੀ। ਇਹ ਵੇਚਦੇ ਨੇ ਚਾਟੀ ਦੀ ਲੱਸੀ। ਸਾਰੀ ਗੱਲਬਾਤ ਜਾਣਾਂਗੇ ਕਿ ਜਿਹੜੀ ਚਾਟੀ ਦੀ ਲੱਸੀ ਕਿੱਦਾਂ ਬਣਦੀ ਹੈ, ਕੀ ਫਾਇਦੇ ਹੈ ਇਹਦੇ ਤੇ ਲੋਕਾਂ ਨੂੰ ਕਿਉਂ ਪੀਣੀ ਚਾਹੀਦੀ ਹੈ ਤੇ ਕਿਉਂ ਦਿਨੋਂ ਦਿਨ ਇਹ ਜਿਹੜੀ ਹੈ ਗਾਇਬ ਹੁੰਦੀ ਨਜ਼ਰ ਆ ਰਹੀ ਹੈ। ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਚਮਕੌਰ ਸਿੰਘ।
ਚਮਕੌਰ ਜੀ, ਇੱਕ ਗੱਲ ਦੱਸੋ ਵੀ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਚਾਟੀ ਦੀ ਲੱਸੀ ਹੈ, ਇਹ ਚਾਟੀ ਦੀ ਲੱਸੀ ਕਿਉਂ ਕਿਹਾ ਜਾਂਦਾ ਇਹਨੂੰ?
ਚਾਟੀ ਦੀ ਲੱਸੀ ਜੀ, ਇਹ ਜਿਹੜਾ ਇਹਦਾ ਪ੍ਰੋਸੀਜਰ ਆ, ਦੁੱਧ ਨੂੰ ਕਾੜ ਕੇ ਬਣਾਇਆ ਜਾਂਦਾ ਸਾਰੀ ਦਿਹਾੜੀ, ਸੱਤ ਅੱਠ ਘੰਟੇ ਦਾ ਪ੍ਰੋਸੀਜਰ ਆ ਇਹ।
ਹਾਂਜੀ।
ਇਹਨੂੰ ਸਾਰੀ ਦਿਹਾੜੀ ਅੱਗ ਦੇ ਉੱਤੇ ਕਾੜਿਆ ਜਾਂਦਾ ਵਾ, ਇਹਦੇ 'ਚ ਲਾਲੀ ਬਣਾ ਜਾਂਦਾ।
ਹਾਂ।
ਸ਼ਾਮ ਨੂੰ ਇਹਨੂੰ ਠੰਡਾ ਕਰਕੇ ਫਿਰ ਜਾਗ ਲਾਉਣੇ ਆ, ਜਾਗ ਲਾ ਕੇ ਫਿਰ ਸੁਬਾਹ ਨੂੰ ਸਵੇਰੇ ਰਿੜਕ ਕੇ ਅਤੇ ਉਹ ਬਣਾਉਂਦੇ ਆ।
ਹਾਂ। ਹਾਂ।
ਜਿਹੜਾ ਦੂਸਰਾ ਹੁੰਦਾ ਜਿਹਨੂੰ ਦੁੱਧ ਉਬਾਲ ਕੇ ਆਪਾਂ ਜਾਗ ਲਾ ਦੇਣਾ, ਉਹ ਚਿੱਟੇ ਪਣ 'ਚ ਹੀ ਰਹੂਗਾ, ਲਾਲੀ 'ਚ ਨਹੀਂ ਆਊਗਾ।
ਤੇ ਲਾਲੀ ਤੇ ਜਿਹੜੀ ਚਿੱਟੀ ਲੱਸੀ ਹੁੰਦੀ ਬਾਬਾ ਜੀ, ਕੀ ਫਰਕ ਹੈ ਉਹ ਦੋਨਾਂ 'ਚ ਕੋਈ?
ਹਾਂਜੀ, ਕੜ ਕੱਢਣ ਦਾ ਫਰਕ ਆ, ਉਹਦਾ ਜਿਹੜਾ ਸੇਕ ਦਾ ਫਰਕ ਆ, ਮੱਠਾ ਮੱਠਾ ਸੇਕ ਲੱਗਣਾ ਉਹਦਾ ਦੁੱਧ ਨੂੰ, ਛੇ ਸੱਤ ਘੰਟੇ ਟਾਈਮ ਦੇਣਾ, ਉਬਾਲਣਾ ਉਹਨੂੰ, ਉਹਦਾ ਹੀ ਨਾਲ ਹੀ ਲਾਲੀ ਆਉਣੀ ਆ, ਦੂਸਰੇ ਨਾਲ ਨਹੀਂ ਆਉਣੀ।
ਅੱਛਾ।
ਹਾਂਜੀ।
ਬਾਬਾ ਜੀ, ਜੇ ਗੱਲ ਕਰੀਏ, ਚਲੋ ਆਪਾਂ ਤੁਸੀਂ ਚਾਟੀ ਦੀ ਲੱਸੀ ਦੇ ਬਾਰੇ ਦੱਸਿਆ, ਹੁਣ ਇੱਕ ਗੱਲ ਹੋਰ ਦੱਸੋ, ਜਿਹੜੀ ਚਾਟੀ ਦੀ ਲੱਸੀ ਹੈ ਇਹ ਇੰਨੀ ਦਿਨੋਂ ਦਿਨ ਘਟਦੀ ਕਿਉਂ ਨਜ਼ਰ ਆ ਰਹੀ ਹੈ? ਲੱਸੀ ਨਾਰਮਲੀ ਵੀ ਨਹੀਂ ਤੁਹਾਨੂੰ ਤੈਨੂੰ ਮਿਲਣੀ ਹੈ, ਪੈਕਟਾਂ ਵਾਲੀ ਆ ਰਹੀ ਹੈ, ਵੇਰਕਾ ਤੋਂ ਮਿਲਦੀ ਹੈ, ਕਦੇ ਕਿੱਦਾਂ ਮਿਲਦੀ ਹੈ। ਜਿਹੜੀ ਘਰ ਦੀ ਲੱਸੀ ਹੁੰਦੀ ਹੈ ਤੇ ਪੈਕਟਾਂ ਵਾਲੀ ਲੱਸੀ 'ਚ ਕੀ ਫਰਕ ਹੁੰਦਾ?
ਇਹ ਤਾਂ ਜੀ ਬਣੀ ਬਣਾਈ ਵੀ ਆਉਣ ਲੱਗ ਗਈ ਹੁਣ, ਵੇਰਕਾ ਹੀ ਤਾਂ ਚਲੋ ਆਉਂਦੀ ਆ, ਹੋਰ ਵੀ ਕਈ ਕੰਪਨੀਆਂ ਦੀਆਂ ਆਉਣ ਲੱਗ ਗਈਆਂ। ਜਿਹੜੀ ਘਰ ਦੀ ਲੱਸੀ ਆ ਇਹ ਵਧੀਆ ਪਿਓਰ ਦੁੱਧ ਤੋਂ ਤਿਆਰ ਹੁੰਦੀ ਆ ਅਤੇ ਇਹਨੂੰ ਟਾਈਮ ਵੀ ਜ਼ਿਆਦਾ ਲੱਗਦਾ।
ਅੱਛਾ। ਹੂੰ।
ਅਤੇ ਬਾਕੀ ਆ ਸਪਰੇਟਾ ਵਗੈਰਾ ਹੋਰ ਕਈ ਦੁੱਧ ਤੋਂ ਬਣਦੇ ਆ, ਪਰ ਉਹਦਾ ਟੇਸਟ ਨਹੀਂ ਬਣਦਾ ਜਿਹੜਾ ਚਾਟੀ ਦੀ ਲੱਸੀ ਦਾ।
ਅੱਛਾ। ਤੇ ਜਿਹੜੇ ਤੱਤ ਹੁੰਦੇ ਆ ਉਹਦੇ 'ਚ, ਤੱਤਾਂ 'ਚ ਫਰਕ ਹੁੰਦਾ?
ਹਾਂਜੀ ਹਾਂਜੀ, ਇਹ ਉਹਦਾ ਤਿੰਨ ਜਾਂ ਚਾਰ ਪਰਸੈਂਟ ਹੁੰਦਾ ਫੈਟ ਦਾ, ਇਹਦਾ ਜਿਹੜਾ ਅਸੀਂ ਖਰੀਦਦੇ ਹਾਂ ਦੁੱਧ, ਇਹਦਾ ਤਕਰੀਬਨ ਦਸ ਫੈਟ ਤੋਂ ਘੱਟ ਨਹੀਂ ਹੋਊ।
ਅੱਛਾ।
ਹਾਂਜੀ।
ਬਾਬਾ ਜੀ, ਇੱਕ ਗੱਲ ਹੋਰ ਹੈ, ਜਿਵੇਂ ਜਿਹੜੀ ਅੱਜ ਕੱਲ੍ਹ ਲੱਸੀ ਬੜੀ ਘਟਦੀ ਨਜ਼ਰ ਆ ਰਹੀ ਹੈ।
ਹਾਂਜੀ।
ਪਹਿਲਾਂ ਜਿਵੇਂ ਪੰਜਾਬ ਦੀ ਆਨ ਬਾਨ ਸ਼ਾਨ ਦੁੱਧ ਹੁੰਦਾ ਸੀ, ਲੱਸੀ, ਮੱਖਣ, ਘਿਓ ਦੇਸੀ, ਹੁਣ ਲੱਸੀ ਦਾ ਚਲਨ ਕਿਉਂ ਘਟ ਗਿਆ, ਇਹਨਾਂ ਘਟਦਾ ਨਜ਼ਰ ਕਿਉਂ ਆ ਰਿਹਾ?
ਲੱਸੀ ਦਾ ਆ ਜੀ, ਇੱਕ ਤਾਂ ਜਿਹੜਾ ਡੰਗਰ ਪਸ਼ੂ ਦਾ ਮਹਿੰਗੇ ਬਹੁਤ ਹੋ ਗਏ, ਅਤੇ ਇੱਕ ਇਹਦੇ ਬਾਰੇ ਰੁਚੀ ਲੋਕਾਂ ਦੀ ਬਹੁਤ ਘੱਟ ਗਈ। ਅਤੇ ਬਾਹਰ ਆਮ ਅੱਗੇ ਗਰੀਬ ਤਬਕਾ ਹੁੰਦਾ ਸੀ, ਦੋ ਦੋ ਚਾਰ ਚਾਰ ਮੱਝਾਂ ਹਰ ਇੱਕ ਦੇ ਖੜ੍ਹੀਆਂ ਹੁੰਦੀਆਂ ਸੀ, ਅਤੇ ਉਹ ਚਾਰਾ ਮਹਿੰਗਾ ਹੋ ਗਿਆ, ਤੂੜੀ ਮਹਿੰਗੀ ਹੋ ਗਈ, ਜੇ ਆਹ ਜਿਹੜਾ ਖੁਰਾਕ ਆ ਉਹਦੀ ਉਹ ਵੀ ਮਹਿੰਗੀ ਹੋ ਗਈ, ਯਾਨੀ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਿਆ ਇਹ ਕੰਮ।
ਹਾਂਜੀ ਹਾਂਜੀ। ਅੱਛਾ।
ਹਾਂਜੀ
ਤੇ ਲੱਸੀ ਘਟਣ ਦਾ ਕਾਰਨ ਵੀ ਪਸ਼ੂ ਪਾਲਣ ਵੀ ਲੋਕਾਂ ਨੇ ਘਟਾਤਾ?
ਹਾਂਜੀ ਹਾਂਜੀ, ਬਹੁਤ ਘੱਟ ਗਿਆ। ਹੁਣ ਤਾਂ ਜ਼ਿਮੀਂਦਾਰ ਦੇ ਵੀ ਇੱਕ ਅੱਧੀ ਦੋ ਹੋਊ, ਜੇ ਜ਼ਿਆਦਾ ਫਾਰਮਰ ਆ ਉਹਨਾਂ ਕੋਲ ਹੀ ਆ, ਨਹੀਂ ਇੱਕ ਇੱਕ ਦੋ ਦੋ ਡੰਗਰੀ ਆ, ਨਹੀਂ ਹਰ ਘਰ ਦੇ ਚਾਰ ਪੰਜ ਛੇ ਛੇ ਤੱਕ ਵੀ ਹੁੰਦੇ ਸੀ।
ਅੱਛਾ ਬਾਬਾ ਜੀ, ਜਿਵੇਂ ਗੱਲ ਕਰੀਏ ਆਪਾਂ ਚਮਕੌਰ ਸਿੰਘ ਜੀ ਵੀ ਜਿਹੜੀ ਲੱਸੀ ਹੈ ਇਹਦੇ ਸਰਦੀਆਂ 'ਚ ਨਹੀਂ ਪੀਣੀ ਚਾਹੀਦੀ, ਲੋਕ ਕਹਿੰਦੇ ਆ, ਕਿ ਤੁਹਾਨੂੰ ਲੱਗਦਾ ਹੈ ਵੀ ਸਰਦੀਆਂ 'ਚ ਪੀਣੀ ਚਾਹੀਦੀ ਹੈ, ਗਰਮੀਆਂ 'ਚ ਨਹੀਂ ਪੀਣੀ ਚਾਹੀਦੀ ਹੈ?
ਨਹੀਂ, ਇਹ ਵਹਿਮ ਆ ਜੀ। ਇਹਨੂੰ ਸਰਦੀ ਦੇ ਵਿੱਚ ਵੀ ਪੀ ਸਕਦੇ ਹੋ, ਗਰਮੀ ਦੇ ਵਿੱਚ ਵੀ ਤਾਂ ਪੀਂਦੇ ਹੀ ਪੀਂਦੇ ਆ ਲੋਕ।
ਅੱਛਾ,
ਕੋਈ ਇਹਦਾ ਨਹੀਂ ਹੈ ਐਵੇਂ ਕਹਿ ਦਿੰਦੇ ਆ ਵੀ ਜ਼ੁਕਾਮ ਹੋ ਜੂ ਜਾਂ ਖੰਘ ਹੋ ਜੂ, ਕੋਈ ਇਹਦਾ ਸਾਈਡ ਇਫੈਕਟ।
ਕਹਿੰਦੇ ਵੀ ਜ਼ੁਕਾਮ ਹੋ ਜਾਊਗਾ। ਹਾਂ, ਅੱਛਾ।
ਹਾਂਜੀ,
ਤੇ ਬਾਬਾ ਜੀ ਇੱਕ ਗੱਲ ਹੋਰ ਹੈ ਵੀ ਜਿਵੇਂ ਜਿਹੜੀ ਲੱਸੀ ਹੈ ਹੁਣ ਪਿਓਰ ਲੱਸੀ ਹੁੰਦੀ ਹੈ, ਮਿਲਦੀ ਹੈ ਕਿਤੋਂ ਪੈਕਟਾਂ 'ਚੋਂ ਜਾਂ ਦੁਕਾਨਾਂ ਤੋਂ?
ਨਹੀਂ ਪਿਓਰ ਨਹੀਂ ਮਿਲਦੀ। ਪਿਓਰ ਤਾਂ ਜੋ ਆਪਣੇ ਘਰੇ ਪ੍ਰੋਡਕਟ ਤਿਆਰ ਹੁੰਦਾ ਉਹਨੂੰ ਹੀ ਪਿਓਰ ਕਿਹਾ ਜਾਂਦਾ, ਬਾਹਰਲੇ ਨੂੰ ਨਹੀਂ ਮੰਨਦੇ।
ਅੱਛਾ ਬਾਬਾ ਜੀ, ਇਹਦੇ ਕੀ ਕੀ ਫਾਇਦੇ, ਮਾੜੇ ਫਾਇਦੇ ਗਿਣਾਓ ਜੀ ਚਾਟੀ ਦੇ ਲੱਸੀ ਦੇ।
ਫਾਇਦੇ ਤਾਂ ਜੀ ਫਾਇਦੇ ਹੀ ਆ ਤੇ ਇੱਕ ਤਾਂ ਸਿਹਤ ਵੀ ਤੰਦਰੁਸਤ ਰਹਿੰਦੀ ਹੈ ਅਤੇ ਪਾਚਨ ਸ਼ਕਤੀ ਬਹੁਤ ਤੇਜ਼ ਹੁੰਦੀ ਹੈ ਇਹਦੇ ਨਾਲ, ਅਤੇ ਬਾਕੀ ਵਿਟਾਮਿਨ ਵੀ ਕਾਫੀ ਮਿਲ ਜਾਂਦੇ ਆ।
ਹੂੰ
ਨੌਜਵਾਨਾਂ ਵਾਸਤੇ ਬਹੁਤ ਵਧੀਆ ਚੀਜ਼ ਆ, ਬਜ਼ੁਰਗਾਂ ਵਾਸਤੇ ਵੀ ਬਹੁਤ, ਸਾਰਿਆਂ ਵਾਸਤੇ ਵਧੀਆ ਵਾ, ਪਰ ਅੱਜ ਕੱਲ੍ਹ ਨੌਜਵਾਨ ਇਸ ਲੱਸੀ ਤੋਂ ਪਰਹੇਜ਼ ਹੀ ਕਰਨ ਲੱਗ ਗਿਆ ਨਾ। ਸੋਡਾ ਹੋਇਆ ਜਾਂ ਦੂਸਰਾ ਹੋਇਆ, ਜੂਸ ਹੋਏ, ਇਹ ਚੀਜ਼ਾਂ ਕਰਦੇ ਆ।
ਹੂੰ
ਲੱਸੀ ਦਾ ਜਵਾਕ ਵੀ ਅਵੋਇਡ ਕਰਦੇ ਆ ਬਈ।
ਬਾਬਾ ਜੀ, ਪਹਿਲਾਂ ਵਾਲੇ ਸਮਾਂ ਦੇ ਵਿੱਚ ਜਿਹੜੀ ਲੱਸੀ ਸੀ ਭਲਵਾਨ ਕਿਲੋ ਕਿਲੋ ਦੋ ਦੋ ਕਿਲੋ ਪੀ ਜਾਂਦੇ ਸੀ, ਭਲਵਾਨੀਆਂ ਦਾ ਸਰੀਰ ਦੇਖੋ ਕਿੱਦਾਂ ਦੇ ਹੁੰਦੇ ਸੀ।
ਹਾਂਜੀ ਹਾਂਜੀ
ਹੁਣ ਅੱਜ ਕੱਲ੍ਹ ਜਿਹੜੇ ਜਿੰਮ ਲਾਉਂਦੇ ਨੇ ਮੁੰਡੇ, ਕੀ ਉਹਨਾਂ ਨੂੰ ਪੀਣੀ ਚਾਹੀਦੀ ਹੈ ਚਾਟੀ ਦੀ ਲੱਸੀ?
ਹਾਂਜੀ ਹਾਂਜੀ ਜ਼ਰੂਰ ਪੀਣੀ ਚਾਹੀਦੀ ਹੈ। ਦੁੱਧ, ਲੱਸੀ, ਦਹੀਂ ਜਿੰਨਾ ਵੀ ਯੂਜ਼ ਕਰਦੇ ਕਰ ਸਕਦੇ ਹੋ। ਮੈਂ ਆਪਣੀ ਆਪ ਦੀ ਗੱਲ ਕਰਦਾ, ਮੈਂ ਪੋਸਟ ਆਫਿਸ 'ਚੋਂ ਵੀ ਨੌਕਰੀ ਕੀਤੀ ਆ, ਇੰਸ਼ੋਰੈਂਸ ਕੰਪਨੀ 'ਚ ਵੀ ਕੀਤੀ।
ਹੂੰ
ਜਦ ਮੈਂ ਡਾਕਖਾਨੇ ਦੇ ਵਿੱਚ ਸੀਗਾ, ਮੈਂ ਚਾਰ ਚਾਰ ਕਿਲੋ ਦੁੱਧ ਆਪ ਪੀ ਜਾਂਦਾ ਸੀ, ਕੱਚਾ ਦੁੱਧ ਵੀ ਔਰ ਕੜਿਆ ਹੋਇਆ ਵੀ।
ਹਾਂਜੀ। ਅੱਛਾ,
ਜਿਹਦੇ ਘਰੇ ਵੀ ਜਾਣਾ ਉਹਨਾਂ ਨੇ ਕਹਿਣਾ ਬਈ ਦੁੱਧ ਤੂੰ ਕੜਿਆ ਹੋਇਆ ਪੀਵੇਂਗਾ ਕਿ ਦੂਸਰਾ ਪੀਵੇਂਗਾ? ਮੈਂ ਕਿਹਾ ਬੀਬੀ ਜਿਹੜਾ ਹੈਗਾ ਉਹੀ ਲਿਆਓ ਜੀ।
ਆਹੋ ਸਹੀ ਗੱਲ ਹੈ।
ਇੰਨੀ ਯਾਨੀ ਪਾਚਨ ਸ਼ਕਤੀ ਸੀ, ਯਾਨੀ ਸੱਤਰ ਪਝੱਤਰ ਕਿਲੋਮੀਟਰ ਦੀ ਮੇਰੀ ਰਫ਼ਤਾਰ ਸੀਗੀ ਸਾਈਕਲ ਚਲਾਉਣ ਦੀ।
ਅੱਛਾ
ਸੰਨ ਏਟੀ ਨਾਈਨ ਦੇ ਵਿੱਚ ਅੱਠ ਸਾਲ ਮੈਂ ਜੋਬ ਕੀਤੀ ਆ ਪੋਸਟ ਆਫਿਸ ਦੇ ਵਿੱਚ। ਉਦੋਂ ਬਾਅਦ ਮੈਂ ਇੱਧਰ ਇੰਸ਼ੋਰੈਂਸ ਦੇ ਵਿੱਚ ਆਇਆ। ਅਠਾਈ ਸਾਲ ਮੈਂ ਉੱਧਰ ਨੌਕਰੀ ਕੀਤੀ ਹੈ, ਚੁਤਾਲੀ ਸਾਲ ਮੈਂ ਸਰਵਿਸ ਕੀਤੀ ਆ।
ਅੱਛਾ
ਮੇਰੀ ਉਮਰ ਬਾਹਠ ਸਾਲ ਹੈ ਉਸ ਟਾਈਮ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਾਹਠ ਸਾਲ ਹੋਊ ਉਮਰ ਇਹਦੀ।
ਅੱਛਾ,
ਅੱਜ ਕੱਲ੍ਹ ਦਾ ਮੁੰਡਾ ਬਾਹਠ ਸਾਲ ਦਾ ਅਤੇ
ਸਹੀ ਗੱਲ ਹੈ।
ਬੱਤੀ ਸਾਲ ਦਾ ਮੇਰੇ ਬਰੋਬਰ ਘਰ ਜੇ ਮੁਕਾਬਲਾ ਹੋ ਜਾਵੇ ਕਹਿ ਦਿਓ।
ਬਾਈ ਜੀ ਇੱਕ ਹੋਰ ਗੱਲ, ਜਿਵੇਂ ਲੱਸੀ ਕਈ ਬਿਮਾਰੀਆਂ ਦਾ ਇਲਾਜ ਵੀ ਕਰਦੀ ਜੀ, ਕਈਆਂ ਨੂੰ ਜਿਵੇਂ ਥਾਇਰਾਇਡ ਹੁੰਦਾ, ਕਈ ਲੇਡੀਜ਼ ਨੂੰ ਘਰੇ ਅੱਜ ਕੱਲ੍ਹ ਮਤਲਬ ਕੰਮ ਨਹੀਂ ਕਰ ਪਾਉਂਦੇ, ਮਤਲਬ ਬੈਠਣ ਵਾਲੀ ਜੋਬ ਹੈ ਜਿਨ੍ਹਾਂ ਦੀ, ਲੱਸੀ ਉਹਨਾਂ ਨੂੰ ਵੀ ਪੀਣੀ ਚਾਹੀਦੀ। ਕੀ ਹੋਰ ਕਿਹੜੇ ਕਿਹੜੇ ਪਰਸਨ ਨੂੰ ਆਪਾਂ ਨੂੰ ਲੱਸੀ ਜ਼ਿਆਦਾ ਤੋਂ ਜ਼ਿਆਦਾ ਪੀਣੀ ਚਾਹੀਦੀ?
ਸਾਰੇ ਕਾਸੇ ਨੂੰ ਹੀ ਇਹ ਦੂਜਾ ਇਹ ਜਿਵੇਂ ਆਪਾਂ ਕਹਿੰਦੇ ਹਾਂ ਯੂਰੀਆ ਬਣਦਾ ਜਾਂ ਦੂਸਰਾ ਬਣਦਾ, ਇਹ ਸਾਰਿਆਂ ਵਾਸਤੇ ਵਧੀਆ। ਕੋਈ ਦਿਲ 'ਤੇ ਜਲਣ ਹੁੰਦੀ ਆ, ਜਿਹਨੂੰ ਆਪਾਂ ਗੈਸ ਬਣਨੀ ਕਹਿ ਦਿੰਦੇ ਹਾਂ, ਸਾਰਾ ਹੀ ਕੁਛ ਠੀਕ ਹੈ। ਇਹ ਪਾਚਨ ਸ਼ਕਤੀ ਠੀਕ ਕਰਦੀ ਹੈ, ਪਾਚਨ ਸ਼ਕਤੀ।
ਬਾਬਾ ਜੀ ਤੁਸੀਂ ਇਕਲੌਤੇ ਹੋ ਇੱਥੇ ਲੱਸੀ ਵੇਚਣ ਨੂੰ ਚਾਟੀ ਦੀ, ਕਿੰਨੇ ਕਿੱਥੋਂ ਕਿੱਥੋਂ ਬੰਦੇ ਤੁਹਾਡੇ ਕੋਲ ਲੱਸੀ ਲੈਣ ਆਉਂਦੇ ਆ?
ਲੱਸੀ ਆ, ਅਸੀਂ ਫਿਰੋਜ਼ਪੁਰ ਰੋਡ 'ਤੇ ਖੜ੍ਹੇ ਆ ਅਤੇ ਇੱਧਰੋਂ ਮੋਗਾ ਸਾਈਡ, ਫਿਰੋਜ਼ਪੁਰ ਸਾਈਡ ਸਾਰੇ ਬੰਦੇ ਇੱਥੋਂ ਪੀ ਕੇ ਜਾਂਦੇ ਆ। ਮੈਨੂੰ ਅੱਜ ਦੂਜਾ ਸਾਲ ਆਏ ਲਾਈ ਨੂੰ ਅਤੇ ਹੁਣੇ ਤੋਂ ਹੀ ਮੈਂ ਸਿਆਲ ਦੇ ਵਿੱਚ ਬੰਦ ਨਹੀਂ ਕੀਤੀ ਹੈ। ਚਾਹੇ ਅਸੀਂ ਇਹ ਪ੍ਰੋਡਕਟ ਥੋੜ੍ਹੀ ਘਟਾਤੀ ਸੀ, ਲਾਗਤ ਘੱਟ ਜਾਂਦੀ ਆ, ਹੁਣ ਅਸੀਂ ਫੇਰ ਨੋਰਮਲ ਉਹੀ ਕਰ ਰਹੇ ਹਾਂ।
ਕਿੰਨੀ ਪ੍ਰੋਡਕਸ਼ਨ ਹੋ ਜਾਂਦੀ ਹੈ ਮਤਲਬ ਸਰਦੀਆਂ 'ਚ ਤੇ ਗਰਮੀਆਂ 'ਚ?
ਸਰਦੀਆਂ 'ਚ ਜੀ ਜਾਣੀ ਕਿ ਦਸ ਕਿੱਲੋ ਦੀ ਆ ਅਤੇ ਦੂਜੇ ਦੇ ਪੰਦਰਾਂ ਜਾਂ ਵੀਹ ਦੀ ਵੀ ਹੋ ਜਾਂਦੀ।
ਤੇ ਗਰਮੀਆਂ 'ਚ?
ਗਰਮੀਆਂ 'ਚ ਵੀਹ ਪੱਚੀ ਦੇ ਏੜ ਗੇੜ ਲੀਟਰ ਲੱਗ ਜਾਂਦੀ ਹੈ ਸਾਡੀ।
ਅੱਛਾ।
ਹਾਂਜੀ।
ਤੇ ਬਾਬਾ ਜੀ, ਕਿੰਨਾ ਕੁ ਸਮਾਂ ਮਤਲਬ ਤੁਸੀਂ ਪਹਿਲਾਂ ਉਹਨੂੰ ਯੂਟਿਲਾਈਜ਼ ਕਰਦੇ, ਪਹਿਲਾਂ ਉਹਨੂੰ ਗਰਮ ਕਰਨਾ ਦੋ, ਯਾਨੀ ਕਿ ਕਿੰਨੇ ਚਿਰ ਦਾ ਪ੍ਰੋਸੈਸ ਹੈ ਲੱਸੀ ਬਣਾਉਣ ਦਾ?
ਬਸ ਉਹੀ ਆ ਜੀ, ਸਵੇਰੇ ਲਿਆ ਕੇ ਉਹਨੂੰ ਕਾੜ੍ਹਨਾ ਧਰ ਦੇਣਾ ਅਤੇ ਉਹ ਮੱਠੀ ਮੱਠੀ ਅੱਗ 'ਤੇ ਚਲੀ ਜਾਣਾ ਉਹ, ਅਤੇ ਉਹਨੂੰ ਅੱਠ ਘੰਟੇ ਲੱਗ ਜਾਂਦੇ ਆ। ਸ਼ਾਮ ਨੂੰ ਜਦੋਂ ਉਹਨੂੰ ਠੰਡਾ ਕਰਕੇ ਜਾਗ ਲਾ ਦੇਣਾ, ਸਵੇਰੇ ਤਿਆਰ ਆ।
ਅੱਛਾ ਬਾਬਾ ਜੀ, ਜਾਂਦੇ ਜਾਂਦੇ ਇੱਕ ਨੌਜਵਾਨ ਨੂੰ, ਅੱਜ ਕੱਲ੍ਹ ਦੇ ਜਿਹੜੇ ਖਾਣ ਪਾਣ ਸਹੀ ਨਹੀਂ ਹੈਗਾ, ਉਹਨਾਂ ਦੇ ਮਾਵਾਂ ਨੂੰ ਤੇ ਜਿਹੜੇ ਜਿੰਮ ਲੱਗੇ ਹੋਏ ਆ ਉਹਨਾਂ ਦੇ ਲਈ ਕੋਈ ਮੈਸੇਜ ਤੁਸੀਂ ਦਿਓ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਘਰ ਦੀਆਂ ਖੁਰਾਕਾਂ ਦਾ ਕੀ ਫਾਇਦੇ ਨੇ।
ਘਰ ਦੇ ਖੁਰਾਕਾਂ ਦੇ ਜੀ ਫਾਇਦੇ ਹੀ ਫਾਇਦਾ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਾਈਕਲਿੰਗ ਵੀ ਕਰਨੀ ਚਾਹੀਦੀ ਆ, ਰੇਸਿੰਗ ਵੀ ਕਰਨੀ ਚਾਹੀਦੀ ਆ, ਜਿੰਮ ਵੀ ਲਾਉਣੇ ਚਾਹੀਦੇ ਆ। ਯਾਨੀ ਕਿ ਕਸਰਤ ਦੀ ਕੋਈ ਵੀ ਚੀਜ਼ ਆ, ਚਾਹੇ ਡੰਡ ਬੈਠਕਾਂ ਲਾ ਲਓ, ਉਹ ਕਰਨੇ ਚਾਹੀਦੇ ਆ।
ਅੱਛਾ।
ਸਿਹਤ ਵਾਸਤੇ ਫਾਇਦੇ ਹੀ ਫਾਇਦੇਮੰਦ ਆ। ਇਹ ਦੇਸੀ ਚੀਜ਼ਾਂ ਨੂੰ ਲੋਕ ਛੱਡ ਚੁੱਕੇ ਆ, ਇਹਨਾਂ ਨੂੰ ਦੁਬਾਰੇ ਅਪਣਾਉਣਾ ਚਾਹੀਦਾ।
ਜੀ ਬਿਲਕੁਲ।
ਹਾਂਜੀ।
ਜੀ, ਤਾਂ ਇਹ ਸਨ ਸਾਡੇ ਨਾਲ ਚਮਕੌਰ ਸਿੰਘ ਬਾਬਾ ਜੀ, ਮੁੱਲਾਪੁਰ ਦਾਖਾਂ ਦੇ ਬਿਲਕੁਲ ਗੇਟ ਦੇ ਕੋਲ ਹੈ, ਦਾਖਾਂ ਵਿਲੇਜ ਨਾਲ ਪੈਂਦਾ ਹੈਗਾ, ਮੈਕਡੋਨਲਡ ਦੇ ਬਿਲਕੁਲ ਸਾਹਮਣੇ ਹੈ। ਜੇ ਕੋਈ ਬਾਈ, ਜੇ ਕੋਈ ਵੀ ਮਤਲਬ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹਨਾਂ ਦੇ ਕੋਲੇ ਆਉਣਾ ਚਾਹੁੰਦਾ ਹੈ ਤਾਂ ਇਹ ਮੁੱਲਾਪੁਰ ਦਾਖਾਂ ਗੇਟ ਹੈ ਜਿਹੜਾ, ਉਹਦੇ ਨਾਲ ਹੈ, ਮੈਕਡੋਨਲਡ ਦੇ ਬਿਲਕੁਲ ਸਾਹਮਣੇ ਹੈ। ਤਾਂ ਜਿਹੜੀ ਚਾਟੀ ਦੇ ਲੱਸੀ ਦੇ ਫਾਇਦੇ ਬਾਬਾ ਜੀ ਨੇ ਦੱਸੇ ਵੀ ਪਹਿਲਵਾਨਾਂ ਨੂੰ ਵੀ, ਜਿੰਮ ਵਾਲਿਆਂ ਨੂੰ ਵੀ, ਜ- ਚਾਹੇ ਲੇਡੀਜ਼ ਦਾ ਘਰੇ ਜਨਾਨੀਆਂ ਹੁੰਦੀਆਂ ਨੇ, ਅੱਜ ਕੱਲ੍ਹ ਜੌਬ ਕਰਦੀਆਂ ਨੇ, ਉਹਨਾਂ ਨੂੰ ਵਰਕਆਊਟ ਨਹੀਂ ਹੋ ਪਾਉਂਦਾ, ਤਾਂ ਉਹਨਾਂ ਦੇ ਲਈ ਵੀ ਬਹੁਤ ਫਾਇਦੇਮੰਦ ਹੈ। ਜਿਹੜੀ ਘਰ ਦੀ ਖੁਰਾਕ ਹੈ ਜ਼ਿਆਦਾ ਤੋਂ ਜ਼ਿਆਦਾ ਅਪਣਾਉਣੀ ਚਾਹੀਦੀ ਹੈ। ਤਾਂ ਦੋਸਤੋ, ਇਦਾਂ ਦੀਆਂ ਸਟੋਰੀਜ਼ ਦੇ ਲਈ ਤੁਸੀਂ ਜੁੜੇ ਰਹੋ Punjab Live ਦੇ ਨਾਲ ਤੇ ਮੈਂ ਆਕਾਸ਼, ਕੈਮਰਾਮੈਨ ਗੌਰਵ ਦੇ ਨਾਲ ਇੱਕ ਖਾਸ ਰਿਪੋਰਟ।